ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰਪ੍ਰਸਾਦ ਮਨੁੱਖੀ ਵਰਤ ਪਰਿਪੂਰਨ ਪ੍ਰਮਾਤਮਾ ਨੇ ਇਸ ਢੰਗ ਦੀ ਕੀਤੀ ਹੈ ਇਸ ਦੀ ਦੁਨੀਆ ਕੁਝ ਬਾੜ ਪਈ ਹੈ ਕੁਝ ਅੰਦਰ ਹੈ ਜਿਵੇਂ ਸਰੀਰ ਦੀ ਅੰਦਰ ਦੀ ਪਵਨ ਦਾ ਬਾਹਰ ਦੀ ਪਵਨ ਨਾਲ ਸੰਬੰਧ ਜੁੜਿਆ ਹੋਇਆ ਹੈ ਸਰੀਰ ਦੇ ਅੰਦਰ ਪਏ ਹੋਏ ਪਾਣੀ ਦਾ ਬਾਹਰ ਦੇ ਪਾਣੀ ਨਾਲ ਸੰਬੰਧ ਹੈ ਸਰੀਰ ਦੀ ਮਿੱਟੀ ਦਾ ਬਾਹਰ ਦੀ ਮਿੱਟੀ ਨਾਲ ਜੁੜਿਆ ਹੋਇਆ ਸੰਬੰਧ ਹੈ ਅਸੀਂ ਕੁਝ ਬਾਹਰ ਹਾਂ ਕੁਝ ਅੰਦਰ ਹਾਂ ਇੱਕ ਸਵਾਸ ਅਸੀਂ ਬਾਹਰ ਕੱਢਦੇ ਹਾਂ ਇੱਕ ਅੰਦਰ ਲੈ ਲੈਂਦੇ ਹਾਂ ਜੇ ਸਿਰਫ ਅੰਦਰ ਲਈਏ ਤੇ ਕਈਏ ਬਾਹਰ ਨਹੀਂ ਕੱਢਣਾ ਤਾਂ ਵੀ ਅਸੀਂ ਨਹੀਂ ਰਹਿ ਸਕਾਂਗੇ ਔਰ ਜੇ ਬਾਹਰ ਹੀ ਸਵਾਸ ਕਢ ਲਈਏ ਤੇ ਫਿਰ ਅੰਦਰ ਨਾ ਲੈ ਜਾਈਏ ਤਾਂ ਵੀ ਜੀਵਣਾ ਔਖਾ ਹੋਵੇਗਾ ਇੱਥੋਂ ਹੀ ਅਧਿਆਤਮਵਾਦੀਆਂ ਨੇ ਇਹ ਤਤ ਕਢਿਆ ਕਿ ਅਸੀਂ ਕੁਝ ਬਾਹਰ ਹਾਂ ਕੁਝ ਅੰਦਰ ਹਾਂ ਸਾਡੀ ਦੁਨੀਆ ਕੁਝ ਬਾਹਰ ਹੈ ਕੁਝ ਅੰਦਰ ਹੈ ਕੁਝ ਬਾਹਰ ਦੀ ਦੌਲਤ ਹੈ ਕੁਝ ਅੰਦਰ ਦੀ ਦੌਲਤ ਹੈ ਕੁਝ ਬਾਹਰ ਦਾ ਕਟਮ ਪਰਿਵਾਰ ਹੈ ਕੁਝ ਅੰਦਰ ਦਾ ਕਟਮ ਪਰਿਵਾਰ ਹੈ ਬਾਰ ਦਾ ਜੋ ਕੁਟੰ ਪਰਿਵਾਰ ਹੈ ਸਾਡਾ ਉਸ ਦੀ ਤੇ ਸੋਜ ਬੋਜ ਸਾਨੂੰ ਪੂਰਨ ਰੂਪ ਦੇ ਚ ਹੈ ਪਰ ਅੰਦਰ ਦਾ ਸਾਡਾ ਕੀ ਪਰਿਵਾਰ ਹੈ ਇਸ ਦੀ ਜਾਣਕਾਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਾਉਂਦੇ ਨੇ ਦੂਸਰੀ ਉਦਾਸੀ ਦਾ ਭਰਮਣ ਕਰਕੇ ਜਦ ਆਪ ਤੀਸਰੀ ਉਦਾਸੀ ਦੀ ਪੂਰਨ ਰੂਪ ਦੇ ਚ ਤਿਆਰੀ ਕਰਨ ਲੱਗੇ ਤਾਂ ਆਪ ਦੀ ਮਾਤਾ ਜਗਤ ਮਾਤਾ ਤ੍ਰਿਕਤਾ ਜੀ ਨੇ ਆਪ ਨੂੰ ਪ੍ਰੇਰਿਆ ਕਿ ਹੁਣ ਤੁਸੀਂ ਕੁਟੰਬ ਵਾਲੇ ਹੋ ਪਰਿਵਾਰ ਵਾਲੇ ਹੋ ਵੱਡੇ ਬੱਚੇ ਹੈਗੇ ਨੇ ਤੁਹਾਡੀ ਪਤਨੀ ਵੀ ਹੈਗੀ ਔਰ ਪਰਿਵਾਰ ਦੇ ਚ ਰਹਿਣਾ ਵੀ ਤੁਹਾਡਾ ਧਰਮ ਹੈ ਮੁੱਖ ਧਰਮ ਹੈ ਤਾਂ ਉਸ ਵਕਤ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਮਾਤਾ ਪ੍ਰਤੀ ਜੋ ਬਚਨ ਉਚਾਰਨ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬਕਾਇਦਾ ਦਰਜ ਨੇ ਆਪਣੇ ਫਰਮਾਨ ਕੀਤਾ ਮਾਤਾ ਮੈਂ ਜਿੱਧਰ ਵੀ ਜਾਣਾ ਆਪਣਾ ਪਰਿਵਾਰ ਨਾਲ ਲੈ ਕੇ ਜਾਣਾ ਔਰ ਮੈਂ ਕਦੇ ਪਰਿਵਾਰ ਤੋਂ ਵਿਛੜਿਆ ਹੀ ਨਹੀਂ ਪਰਿਵਾਰ ਮੇਰੇ ਨਾਲ ਹੁੰਦਾ ਜਿਸ ਪਾਸੇ ਵੀ ਮੈਂ ਜਾਵਾਂ ਤ੍ਰਿਪਤਾ ਜੀ ਹੈਰਾਨ ਹੋ ਗਈਆਂ ਕਿ ਪਰਿਵਾਰ ਨਾਲ ਜਾਂਦਾ ਅਸੀਂ ਸਾਰੇ ਇੱਥੇ ਹੀ ਹੁੰਦੇ ਹਾਂ ਕੋਈ ਨਾਲ ਗਿਆ ਨਹੀਂ ਮਰਦਾਨੇ ਤੇ ਬਾਲੇ ਤੋਂ ਬਿਨਾ ਪਰਿਵਾਰ ਦਾ ਕੋਈ ਫਰਦ ਨਾਲ ਨਹੀਂ ਪਰ ਨਾਨਕ ਜੀ ਕਹਿ ਰਹੇ ਨੇ ਪਰਿਵਾਰ ਮੇਰੇ ਨਾਲ ਹੈ ਔਰ ਮੈਂ ਜਿੱਧਰ ਜਾਣਾ ਪਰਿਵਾਰ ਮੇਰੇ ਨਾਲ ਜਾਂਦਾ ਹੈ ਇਹ ਤੇ ਸੁਦਾਈਆਂ ਵਾਲੀ ਗੱਲ ਹੋਈ ਅਕਸਰ ਸੰਸਾਰ ਦੀ ਦ੍ਰਿਸ਼ਟੀ ਦੇ ਵਿੱਚ ਭਗਤ ਲੋਕ ਮਹਾਪੁਰਸ਼ ਪਾਗਲ ਹੀ ਕਹਲਾਏ ਗਏ ਉਹਨਾਂ ਨੂੰ ਪਾਗਲ ਹੀ ਆਖਿਆ ਗਿਆ ਕਾਰਨ ਉਹਨਾਂ ਦੇ ਵਿਚਾਰ ਉਹਨਾਂ ਦੇ ਬੋਲ ਸਮਾਜ ਦਾ ਹਿੱਸਾ ਨਹੀਂ ਬਣਦੇ ਸਨ ਵਿਵਹਾਰ ਦਾ ਹਿੱਸਾ ਨਹੀਂ ਬਣਦੇ ਸਨ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਵਿਚਾਰਾਂ ਨੂੰ ਉਹਨਾਂ ਦੇ ਵਿਵਹਾਰ ਨੂੰ ਉਹਨਾਂ ਦੇ ਬਚਨਾਂ ਨੂੰ ਢਾਲਣਾ ਬੜੀ ਔਖੀ ਗੱਲ ਹੋ ਗਈ ਜਿਸ ਤਰ੍ਹਾਂ ਪਾਗਲ ਦੇ ਬੋਲ ਸੰਸਾਰ ਨਾਲ ਤਾਲਮੇਲ ਨਹੀਂ ਖਾਂਦੇ ਸਮਾਜ ਦਾ ਹਿੱਸਾ ਨਹੀਂ ਬਣਦੇ ਭਗਤਾਂ ਦੇ ਬੋਲ ਵੀ ਸਮਾਜ ਦਾ ਹਿੱਸਾ ਨਹੀਂ ਬਣਦੇ ਇਸ ਵਾਸਤੇ ਜਿੱਥੇ ਪਾਗਲ ਸਮਾਜ ਨਾਲੋਂ ਟੁੱਟ ਜਾਂਦਾ ਹੈ ਕਰੀਬਨ ਕਰੀਬਨ ਭਗਤ ਵੀ ਸਮਾਜ ਨਾਲੋਂ ਟੁੱਟ ਜਾਂਦੇ ਅੱਜ ਤੱਕ ਦਾ ਇਤਿਹਾਸ ਇਹੀ ਕਹਿੰਦਾ ਹੈ ਔਰ ਗੁਰੂ ਨਾਨਕ ਦੀ ਬਾਣੀ ਨੇ ਤੇ ਸਾਫ਼ ਫੈਸਲਾ ਕੁੰਨ ਗੱਲ ਕਹਿ ਦਿੱਤੀ ਹੈ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾਲ ਭਗਤ ਤੇ ਸੰਸਾਰੀ ਦਾ ਜੋੜ ਕਦੀ ਜੁੜਿਆ ਹੀ ਨਹੀਂ ਮੇਲ ਕਦੀ ਹੋਇਆ ਹੀ ਨਹੀਂ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਆਖਿਆ ਕਿ ਪਰਿਵਾਰ ਮੇਰੇ ਨਾਲ ਜਾਂਦਾ ਔਰ ਮੈਂ ਜਿੱਧਰ ਜਾਂਦਾ ਪਰਿਵਾਰ ਅੰਗ ਸੰਗ ਹੈ ਤੋ ਤ੍ਰਿਪਤਾ ਜੀ ਹੱਸ ਪਈਆਂ ਆਖਣ ਲੱਗੇ ਨਾਨਕ ਜੀ ਤੁਸੀਂ ਵਾਕਈ ਸੁਦਾਈਆਂ ਦੀ ਤਰ੍ਹਾਂ ਗੱਲ ਕਰਨ ਲੱਗੇ ਜਗਤ ਤੇ ਸੁਦਾਈ ਕਹਿੰਦਾ ਹੀ ਸੀ ਬਈ ਤੂੰ ਸੁਦਾਈ ਹੈ ਅੱਜ ਮੈਨੂੰ ਵੀ ਕਹਿਣਾ ਪਵੇਗਾ ਇਹ ਬੋਲ ਸੁਦਾਈਆਂ ਵਾਲੇ ਨੇ ਪਾਗਲਾ ਵਾਲੇ ਨੇ ਪਰਵਾਰ ਤੇ ਸਾਰਾ ਇੱਥੇ ਹੀ ਹੁੰਦਾ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਮਾਂ ਇਹ ਤੇ ਸੋਚਣ ਸੋਚਣ ਦੀ ਗੱਲ ਹੈ ਇਹ ਤੇ ਮਨੁੱਖ ਦੇ ਮੰਨਣ ਮੰਨਣ ਦੀ ਗੱਲ ਹੈ ਮੈਂ ਜੋ ਕਹਿ ਰਿਹਾ ਬਿਲਕੁਲ ਸਹੀ ਕਹਿ ਰਿਹਾ ਮੈਂ ਜਿੱਧਰ ਜਾਂਨਾ ਮੇਰਾ ਪਰਿਵਾਰ ਮੇਰੇ ਨਾਲ ਜਾਂਦਾ ਹੈ। ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਾਤਾ ਜੀ ਨੇ ਪੁੱਛ ਲਿਆ। ਇਹ ਦੱਸ ਜਿਹੜਾ ਪਰਿਵਾਰ ਨਾਲ ਜਾਂਦਾ ਹੈ ਉਹਦੇ ਚ ਮਾਂ ਹੈ ਪਿਤਾ ਹੈ। ਸਹਿਬ ਕਹਿਣ ਲੱਗੇ ਹਾਂ ਜਿਹੜਾ ਪਰਿਵਾਰ ਮੇਰੇ ਨਾਲ ਜਾਂਦਾ ਹੈ ਉਹਦੇ ਚ ਮਾਂ ਵੀ ਹੈ। ਤਾਂ ਹੁਣ ਤੇ ਹੈਰਾਨ ਹੋਈਆਂ ਤੇ ਖਿੜਖਿੜਾ ਕੇ ਹੱਸ ਵੀ ਪਈਆਂ। ਪੁੱਤਰ ਤੂੰ ਵਾਕਈ ਸੁਦਾਈਆਂ ਵਾਲੀ ਗੱਲ ਕਰਦਾ ਹੈ ਵਾਕਈ ਪਗਲਿਆਂ ਵਾਲੀ ਗੱਲ ਕਰਦਾ ਹੈ ਮੈਂ ਤੇ ਕਦੀ ਨਾਲ ਨਹੀਂ ਗਈ ਮੈਂ ਤੇ ਇੱਥੇ ਤਲਵੰਡੀ ਦੇ ਛੀ ਰਹੀ ਆ ਪਰ ਤੂੰ ਕਹਿੰਦਾ ਮੇਰੇ ਨਾਲ ਹੈ ਮਾਂ ਫਿਰ ਸੋਚੀ ਪੈ ਕੇ ਕਹਿੰਦੀ ਆ ਨਾ ਕਿਦੜੇ ਐਸਾ ਤੇ ਨਹੀਂ ਤੂੰ ਮੇਰੀ ਯਾਦ ਨਾਲ ਲੈ ਜਾਣਾ ਤੇ ਇਹੀ ਆਖਣਾ ਚਾਹੁੰਦਾ ਹੋਵੇਂ ਤੇ ਮੈਂ ਸਮਝਦੀ ਨਾ ਹੋਵਾਂ ਸਹਿਬ ਕਹਿਣ ਲੱਗੇ ਹਾਂ ਕਹਿਣਾ ਤੇ ਕੁਛ ਮੈਂ ਐਸਾ ਚਾਹਨਾ ਮਾਂ ਅਜੇ ਵੀ ਤੂੰ ਨਹੀਂ ਸਮਝੀ ਕਹਿੰਦੇ ਨੇ ਭਗਤਾਂ ਤੋਂ ਬ੍ਰਹਮ ਗਿਆਨੀਆਂ ਤੋਂ ਚਾਰ ਤਰ੍ਹਾਂ ਦੇ ਜਿਹੜੇ ਮਨੁੱਖ ਨੇ ਉਹ ਕੋਈ ਲਾਭ ਨਹੀਂ ਉਠਾਉਂਦੇ ਇੱਕ ਤੇ ਮਾਂ ਬਾਪ ਦੂਸਰੇ ਸ਼ਰੀਕ ਤੀਸਰੇ ਜਿਗਰੀ ਦੋਸਤ ਔਰ ਚੌਥੇ ਦੁਸ਼ਮਣ ਇਹ ਕੋਈ ਲਾਭ ਨਹੀਂ ਉਠਾਉਂਦੇ ਕਿ ਉਹਨਾਂ ਦੀ ਗੱਲ ਨੂੰ ਸਮਝਣਾ ਵੀ ਨਹੀਂ ਚਾਹੁੰਦੇ ਔਰ ਉਹਨਾਂ ਤੋਂ ਲਾਭ ਵੀ ਨਹੀਂ ਉਠਾਣਾ ਚਾਹੁੰਦੇ। ਤਾਂ ਮਮਤਾ ਦੀ ਮਾਰੀ ਹੋਈ ਤ੍ਰਿਪਤਾ ਮਮਤਾ ਦੀ ਦ੍ਰਿਸ਼ਟੀ ਨਾਲ ਗੁਰੂ ਨਾਨਕ ਨੂੰ ਵੇਖ ਲਈ ਹੈ। ਔਰ ਗੁਰਨਾਨਕ ਇਸ ਦੁਨੀਆ ਤੋਂ ਬਹੁਤ ਉੱਚੇ ਅਗਾਹ ਦੀ ਗੱਲ ਕਰ ਰਹੇ ਨੇ। ਮਾਂ ਮੈਂ ਜਿੱਧਰ ਜਾਣਾ ਪਰਿਵਾਰ ਮੇਰੇ ਨਾਲ ਆਉਣਾ। ਕੀ ਉਸ ਪਰਿਵਾਰ ਵਿੱਚ ਮਾਂ ਵੀ ਹੈ? ਹਾਂ ਮਾਂ ਵੀ ਹੈ। ਤੋਂ ਤ੍ਰਿਪਤਾ ਜੀ ਨੇ ਪੁੱਛ ਲਿਆ, "ਨਾਨਕ ਜੀ ਦੱਸੋ ਉਸ ਮਾਂ ਦਾ ਨਾਂ ਕੀ?" ਜੋ ਨਾਲ ਜਾਂਦੀ ਹੈ। ਤੋਂ ਸਤਿਗੁਰ ਮਾਤਾ ਦਾ ਨਾਮ ਦਸਤੈਨ ਪਰਿਵਾਰ ਦੇ ਸਾਰੇ ਫਰਦਾਂ ਦਾ ਨਾਮ ਦਸਤੈਨ ਔਰ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਗੌੜੀ ਰਾਗ ਦੇ ਵਿੱਚ ਦੂਸਰੇ ਨੰਬਰ ਤੇ ਆਇਆ ਹੈ। ਸਤਿਗੁਰ ਕਹਿੰਦੇ ਨੇ ਮਾਤਾ ਮਤ ਪਿਤਾ ਸੰਤੋਖ ਹੈ ਸਤਿ ਭਾਈ ਕਰ ਇਹ ਵਿਸੇਖ। ਮੇਰੀ ਜੋ ਮਾਤਾ ਹੈ ਉਹ ਸ਼ੁਭ ਮਤ ਹੈ। ਚੰਗੀ ਮਤ ਇੱਕ ਕਦਮ ਕਦਮ ਤੇ ਮੇਰੀ ਰਖਿਆ ਕਰਦੀ ਹੈ ਮੇਰੀ ਹਿਫਾਜ਼ਤ ਕਰਦੀ ਅਸੀਂ ਉਸ ਨੂੰ ਯਤੀਮ ਕਹਿੰਦੇ ਹਾਂ ਜਿਸ ਦੀ ਮਾਂ ਮਰ ਜਾਏ ਪਰ ਗੁਰੂ ਨਾਨਕ ਕਹਿੰਦੇ ਨਹੀਂ ਉਸ ਨੂੰ ਯਤੀਮ ਨਾ ਆਖੋ ਜਿਸ ਦੀ ਮਾਂ ਮਰ ਜਾਂਦੀ ਹੈ ਯਤੀਮ ਉਸ ਨੂੰ ਆਖੋ ਜਿਸ ਦੀ ਮਤ ਮਰ ਜਾਂਦੀ ਹੈ ਜਿਸ ਦੀ ਮਾਂ ਮਰ ਜਾਏ ਉਹ ਜ਼ਿੰਦਾ ਰਹਿਣ ਦੇ ਵਸੀਲੇ ਲੱਭ ਲੈਂਦਾ ਹੈ ਠੋਕਰਾਂ ਤੋਂ ਕਈ ਦਫਾ ਬਚ ਵੀ ਸਕਦਾ ਹੈ ਪਰ ਜਿਸ ਦੀ ਮਤ ਮਰ ਜਾਏ ਉਹ ਤੇ ਕਦਮ ਕਦਮ ਤੇ ਠੋਕਰਾਂ ਖਾਂਦੇ। ਬੁੱਧੀਹੀਨ ਮਨੁੱਖ ਕਦਮ ਕਦਮ ਤੇ ਡੋਕਣਾ ਖਾਂਦੇ ਨੇ। ਤੋ ਸਹਿਬ ਕਹਿੰਦੇ ਨੇ ਕਿ ਚੰਗੀ ਮਤ, ਸ੍ਰੇਸ਼ਟ ਮਤ, ਉੱਤਮ ਵਿਚਾਰ, ਉੱਤਮ ਫ਼ਲਸਫਾ, ਪ੍ਰਭੂ ਚਿੰਤਨ। ਇਹ ਜਿਹੜੀ ਚੰਗੀ ਮਤ ਹੈ ਇਹ ਮੇਰੀ ਮਾਂ ਹੈ। ਔਰ ਮੇਰੇ ਨਾਲ ਹੈ। ਔਰ ਹਰ ਕਦਮ ਤੇ ਮੇਰੀ ਹਿਫਾਜ਼ਤ ਕਰਦੀ ਹੈ, ਮੇਰੀ ਪਾਲਣਾ ਕਰਦੀ ਹੈ, ਮੇਰੇ ਤੇ ਮਮਤਾ ਡੁਲਾਉਂਦੀ ਹੈ। ਤੋ ਠੀਕ ਹੈ ਚੰਗੀ ਮਤ ਇਹ ਮਾਂ ਹੋਈ ਪਿਤਾ ਕੌਣ ਹੈ ਸੰਸਾਰ ਦੇ ਜਿਤਨਾ ਸਾਰਾ ਅਨਰਥ ਚੱਲ ਰਿਹਾ ਹੈ ਇਹ ਮਤ ਦੇ ਮਰਨ ਨਾਲ ਚੱਲਦਾ ਹੈ ਜਦ ਮਤ ਮਰ ਜਾਏ ਤੋ ਮਨੁੱਖ ਗੁੰਡਾ ਹੋ ਜਾਂਦਾ ਹੈ ਬਦਮਾਸ਼ ਹੋ ਜਾਂਦਾ ਹੈ ਦੁਰਾਚਾਰੀ ਹੋ ਜਾਂਦਾ ਹੈ ਚੋਰ ਬਣ ਜਾਂਦਾ ਹੈ ਦੁਨੀਆ ਦੇ ਵਿੱਚ ਜਿਸ ਜਿਸ ਦੀ ਵੀ ਮਤ ਮਰ ਗਈ ਹੈ ਉਹਨਾਂ ਮਨੁੱਖਾਂ ਦੇ ਕਾਰਨ ਬੜਾ ਅਨਰਥ ਹੈ ਜਿਨ੍ਹਾਂ ਦੀ ਮਾਂ ਮਰ ਗਈ ਹੈ ਉਹਨਾਂ ਦੇ ਕਾਰਨ ਕਰਕੇ ਸੰਸਾਰ ਨੂੰ ਕੋਈ ਹਾਨੀ ਨਹੀਂ ਹੈ ਬਲਕਿ ਉਹਤੇ ਵਿਚਾਰੇ ਦਇਆ ਦੇ ਪਾਤਰ ਨੇ ਪਰ ਜਿਨ੍ਹਾਂ ਦੀ ਮਤ ਮਰ ਗਈ ਹੈ ਉਹ ਐਸੇ ਯਤੇਮ ਨੇ ਕਈ ਦਫਾ ਸਮੁੱਚੀ ਮਨੁੱਖਤਾ ਨੂੰ ਯਤੇਮ ਬਣਾਉਣ ਦੇ ਵਿੱਚ ਭਾਗੀ ਬਣ ਜਾਂਦੇ ਨੇ ਤਾਂ ਮਾਤਾ ਮਤ ਪਿਤਾ ਸੰਤੋਖ ਸਹਿਬ ਕਹਿੰਦੇ ਨੇ ਮੇਰੇ ਪਿਤਾ ਦਾ ਨਾਮ ਹੈ ਸੰਤੋਖ ਇਹ ਹਰ ਹਾਲਤ ਵਿੱਚ ਮੈਨੂੰ ਖੁਸ਼ ਰੱਖਦਾ ਹੈ ਲੋਭ ਤੇ ਸੰਤੋਖ ਦੀ ਵਿਆਖਿਆ ਦੋ ਲਫ਼ਜ਼ਾਂ ਵਿੱਚ ਕਰਨੀ ਹੋਵੇ ਤਾਂ ਇਤਨੀ ਹੈ ਜੋ ਕੁਝ ਹੈ ਜਿਹਾ ਹੈ ਸਭ ਠੀਕ ਹੈ ਇਹ ਸੰਤੋਖੀ ਦੀ ਭਾਵ ਦਸ਼ਾ ਹੁੰਦੀ ਹੈ ਜੋ ਕੁਝ ਹੈ ਜੈਸਾ ਹੈ ਪ੍ਰਵਾਨ ਹੈ ਕਬੂਲ ਹੈ ਲੋਭੀ ਦੀ ਮਾਨਸਿਕ ਦਸ਼ਾ ਕੀ ਹੈ ਜੋ ਕੁਝ ਹੈ ਜੈਸਾ ਹੈ ਕਬੂਲ ਨਹੀਂ ਜੈਸਾ ਪਰਿਵਾਰ ਹੈ ਜੈਸਾ ਸੰਸਾਰ ਹੈ ਜੈਸੇ ਮਾਪੇ ਨੇ ਜੈਸੀ ਧਨ ਸੰਪਦਾ ਹੈ ਜੈਸੀ ਮੇਰੀ ਪ੍ਰਾਪਤ ਹੈ ਇਹ ਪ੍ਰਵਾਨ ਨਹੀਂ ਇਹ ਕਬੂਲ ਨਹੀਂ ਤੇ ਜਦ ਕਬੂਲ ਨਹੀਂ तो दुखी होवेगा बेचैन होवेगा आम कहावत है कि लोभी बन्दा फुल्लां दी सहज ते भी तड़पदा है संतोषी बन्दा अंगारियां ते बैठ के भी मस्त रहता है और इस दे सबूत मिले ने गुरु अर्जुन देव जी महाराज तती तवी ते बैठ के भी मुस्कुराए ने प्रभु दे गीत गाए ने संतोषी मनुख हर हालत विच आनंद विच होवेगा और लोभी मनुख हर हालत विच पीड़ित होवेगा दुखी होवेगा परेशान होवेगा ਸੈਕੰਦਰ ਮੇਰੇ ਪਿਤਾ ਦਾ ਨਾਮ ਹੈ ਸੰਤੋਖ ਇੱਕ ਗਾਥਾ ਚੇਤੇ ਆਈ ਹੈ ਫਾਤਿਹ ਆਜ਼ਮ ਸਿਕੰਦਰ ਕਹਿੰਦੇ ਨੇ ਜਦ ਹਿੰਦੁਸਤਾਨ ਨੂੰ ਫਤਿਹ ਕਰਨ ਵਾਸਤੇ ਆਇਆ ਲੰਬੀ ਚੌੜੀ ਸੈਨਾ ਲੈ ਕੇ ਤਾਂ ਜਿਸ ਵਕਤ ਦਰਿਆ ਸਿੰਧ ਅਬੂਰ ਕਰਨ ਲੱਗਾ ਸਿੰਧ ਦੇ ਤੱਟ ਦੇ ਤੇ ਇੱਕ ਅਜੀਬ ਮਸਤ ਫਕੀਰ ਲੇਟਿਆ ਹੋਇਆ ਸੀ ਰੇਤ ਦੇ ਵਿੱਚ ਸੈਨਾ ਸਾਰੀ ਦਰਿਆ ਪਾਰ ਕਰ ਚੁੱਕੀ ਸੀ ਆਖਰੀ ਟੁਕੜੀ ਵਿੱਚ ਸਿਕੰਦਰ ਆਪ ਸੀ ਉਸ ਮਸਤ ਫਕੀਰ ਨੂੰ ਵੇਖ ਕੇ ਰੁਕ ਗਿਆ ਬਚਪਨ ਤੋਂ ਹੀ ਸਿਕੰਦਰ ਫਕੀਰਾਂ ਦਾ ਮੁਸਤਾਕ ਰਿਹਾ ਨੇੜੇ ਚਲਾ ਗਿਆ ਰੇਤ ਦੇ ਛਲੇਟੇ ਹੋਇਆ ਇਹ ਮਹਾਤਮਾ ਵੇਖਦਾ ਹੈ ਸਿਕੰਦਰ ਨੂੰ ਪੁੱਛ ਬੈਠਾ ਸਿਕੰਦਰ ਕਿੱਥੇ ਚਲੇ ਆ ਕਿਹੜੇ ਪਾਸੇ ਗਮਨ ਕੀਤਾ सिकंदर ਕਹਿਣ ਲੱਗਾ ਫਕੀਰ ਸਾਈ ਮੈਂ ਹਿੰਦੁਸਤਾਨ ਫਤਿਹ ਕਰਨ ਚਲਾ ਹਾਂ ਲੰਬੀ ਚੌੜੀ ਸੈਨਾ ਲੈ ਕੇ ਤਾਂ ਫਕੀਰ ਕਹਿਣ ਲੱਗਾ ਠੀਕ ਹੈ ਇਹ ਦੱਸ ਜਦ ਤੂੰ ਹਿੰਦੁਸਤਾਨ ਫਤਿਹ ਕਰ ਲਵੇਂਗਾ ਫਿਰ ਕੀ ਕਰੇਂਗਾ ਅਖਣ ਲੱਗਾ ਫਿਰ ਮੈਂ ਹੱਥ ਦੇ ਉੱਤੇ ਹੱਥ धर ਕੇ ਥੋੜੀ ਬੈਠਣਾ ਮੈਂ ਕੋਈ ਹੋਰ ਮੁਲਕ ਫਤਿਹ ਕਰਾਂਗਾ ਫਕੀਰ ਕਹਿਣ ਲਗਾ ਜੇ ਤੂੰ ਹੋਰ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਕਹਿੰਦੇ ਨੇ ਜਿੰਨੇ ਚਿਰ ਤੱਕ ਸਹੀ ਜਵਾਬ ਨਾ ਮਿਲੇ ਸਵਾਲ ਆਪਣੀ ਥਾਂ ਤੇ ਖੜਾ ਰਹਿੰਦਾ ਹੈ ਸਮਾਧਾਨ ਸਹੀ ਨਾ ਹੋਵੇ ਤਾਂ ਸਮੱਸਿਆ ਆਪਣੀ ਥਾਂ ਤੇ ਖੜੀ ਰਹਿੰਦੀ ਹੈ ਸਿਕੰਦਰ ਹੈਰਾਨ ਹੋਇਆ ਸਵਾਲ ਤੇ ਆਪਣੀ ਥਾਂ ਤੇ ਖੜਾ ਮੈਂ ਜੋ ਵੀ ਜਵਾਬ ਦੇਣਾ ਉਹਦੇ ਨਾਲ ਸਵਾਲ ਮਿਟਦਾ ਨਹੀਂ ਇਸ ਫਕੀਰ ਦਾ ਉਸ ਫਕੀਰ ਨੇ ਕਿਹਾ جے کلط پت کیتا ہویا تو ہور ملک بھی فتح کر لیا پھر کی کرے گا تو سکندر کہن لگا پھر میں کوئی ہور ملک فتح کراں گا میں بیٹھے نہیں رہنا میں سست aadmi نہیں میں کوئی ہور ملک فتح کراں گا فقیر کہن لگا ٹھیک ہے پر سوال تے اپنی تھاں تے کھڑا ہے جے تو ہور ملک بھی فتح کیتا پھر کی کرے گا غصے چا کے سکندر کہن لگا میں ساری دنیا فتح کراں گا زمین ਦਾ 1 ਇੰਚ ਹਿੱਤਾ ਵੀ ਨਹੀਂ ਰਹਿਣ ਦੇਵਾਂਗਾ ਜੋ ਮੇਰੇ ਕਬਜ਼ੇ ਦੇ ਚ ਨਾ ਹੋਵੇ ਜੋ ਮੇਰੀ ਪਕੜ ਦੇ ਚ ਨਾ ਹੋਵੇ ਮੈਂ ਸਾਰੀ ਦੁਨੀਆ ਫਤਿਹ ਕਰਾਂਗਾ ਸਿਕੰਦਰ ਸੋਚਦਾ ਹੁਣ ਸਵਾਲ ਖਤਮ ਪਰ ਨਹੀਂ ਫਕੀਰ ਫਿਰ ਬੋਲਿਆ ਅੱਛਾ ਸਿਕੰਦਰ ਇਹ ਦੱਸ ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਵੇਂਗਾ ਫਿਰ ਕੀ ਕਰੇਂਗਾ ਇਹ ਤੇ ਖਾਬੋ خیال ਦੇ ਚ ਵੀ ਨਹੀਂ ਸੋਚਿਆ ਸੀ ਸਿਕੰਦਰ ਨੇ ਕਿਸ ਤੋਂ ਅਗਾਹ ਵੀ ਉਹ ਜਵਾਬ ਦੇਣਾ ਪਏਗਾ ਸਿਕੰਦਰ ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਵੇਂਗਾ ਫਿਰ ਕੀ ਕਰੇਗਾ ਤਾਂ ਫਿਰ ਸਿਕੰਦਰ ਕਹਿ ਲਗਾ ਫਿਰ ਮੈਂ ਆਪਣੇ ਘਰ ਜਾਵਾਂਗਾ ਆਰਾਮ ਕਰਾਂਗਾ ਯੂਨਾਨ ਵਾਪਸ ਜਾਵਾਂਗਾ ਆਰਾਮ ਕਰਾਂਗਾ ਫਕੀਰ ਕਹਿ ਲਗਾ ਤੂੰ ਸੌ ਪਵਾੜੇ ਪਾ ਕੇ ਆਰਾਮ ਕਰੇਗਾ ਤੇ ਅਸੀਂ ਆਰਾਮ ਕਰ ਰਹੇ ਹਾਂ ਅਸੀਂ ਰੇਤ ਵਿੱਚ ਲੇਟੇ ਹਾਂ ਅਸੀਂ ਆਰਾਮ ਕਰਦੇ ਪਏ ਹਾਂ ਜੇ ਤੂੰ ਆਰਾਮ ਕਰਨਾ ਹੈ ਤੇ ਆ ਇੱਥੇ लेट ਜਾ ਅਸੀਂ ਆਰਾਮ ਦੇ ਚਾਂ ਤੂੰ ਸਭ ਪਵਾੜੇ ਪਾ ਕੇ ਆਰਾਮ ਕਰੇਗਾ ਤੇ ਅਸੀਂ ਆਰਾਮ ਦੇ ਚਾਂ ਇੱਥੇ ਤੂੰ ਸਵੈਮ ਅੰਦਾਜ਼ਾ ਲਗਾ ਤੂੰ ਅੱਗੇ ਹੈ ਕਿ ਅਸੀਂ ਅੱਗੇ ਹਾਂ ਇਤਿਹਾਸ ਗਵਾਹ ਹੈ ਹਿੰਦੁਸਤਾਨ ਪਾ ਵਾਪਸ ਜਾਂਦੇ ਹੋਇਆ ਸਿਕੰਦਰ ਰਸਤੇ ਦੇ ਚ ਹੀ ਦਮ ਤੋੜ ਗਿਆ ਉਹਨੂੰ ਆਰਾਮ ਨਸੀਬ ਨਾ ਹੋਇਆ ਮਨੁੱਖ ਦੀ ਕਈ ਦਫਾ ਸਾਰੀ ਭੱਜ ਦੌੜ ਆਰਾਮ ਵਾਸਤੇ ਹੁੰਦੀ ਏ ਤੇ ਆਰਾਮ ਉਸੇ ਦਿਨ ਨਸੀਬ ਹੁੰਦਾ ਜਦ ਚਾਰ ਮਨੁੱਖ ਚੁੱਕ ਕੇ ਚੇਤਾਤੇ ਰੱਖਦੇ ਨੇ ਇਸ ਤੋਂ ਪਹਿਲੇ ਆਰਾਮ ਕਿਥੇ ਭਜ ਦੌੜ ਹੈ ਆਰਾਮ ਵਾਸਤੇ ਪਰ ਭਜ ਦੌੜ ਮਨੁੱਖ ਦੇ ਕੋਲ रह ਜਾਂਦੀ ਹੈ ਆਰਾਮ ਨਹੀਂ रह ਜਾਂਦਾ ਪਰ ਜੇ ਮਨ ਦੇ ਸੰਤੋਖ ਹੋਵੇ ਤੇ ਐਸਾ ਮਨੁੱਖ ਹਰ ਵਕਤ ਵਿਸ਼ਰਾਮ ਵਿੱਚ ਹੈ ਐਸਾ ਮਨੁੱਖ ਹਰ ਵਕਤ ਆਰਾਮ ਵਿੱਚ ਹੈ ਉਹਦੀ ਭਜ ਦੌੜ ਦੇ ਵਿੱਚ ਵੀ ਕੁਝ ਵਿਸ਼ਰਾਮ ਹੋਵੇਗਾ ਤੋਂ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਸੰਤੋਖ ਮੇਰਾ ਪਿਤਾ ਮੈਂ ਜਿੱਥੇ ਵੀ ਜੰਨਾ ਏ ਮੈਨੂੰ ਵਿਸ਼ਰਾਮ ਵਿੱਚ ਰੱਖਦਾ ਹੈ ਆਰਾਮ ਦਿੰਦਾ ਹੈ ਸਕੂਨ ਦਿੰਦਾ ਹੈ ਮਾਤਾ ਮਤ ਪਿਤਾ ਸੰਤੋਖ ਸਤਿ ਭਾਈ ਕਰ ਇਹੇ ਵਿਸ਼ੇਖ ਤੋ ਤ੍ਰਿਪਤਾ ਜੀ ਨੇ ਪੁੱਛਿਆ ਨਾਨਕ ਜੀ ਇਹ ਤੇ ਗੱਲ ਸਮਝ ਦੇ ਚ ਆਵੇ ਕਿ ਜੋ ਮਤ ਹੈ ਸ੍ਰੇਸ਼ਟ ਮਤ ਹੈ ਇਹ ਤੁਹਾਡੀ ਮਾਂ ਹੈ ਜੋ ਸੰਤੋਖ ਹੈ ਇਹ ਤੁਹਾਡਾ ਪਿਤਾ ਹੈ ਪਰ ਪਰਿਵਾਰ ਦੇ ਵਿੱਚ ਸਿਰਫ ਮਾਂ ਬਾਪ ਤੇ ਨਹੀਂ ਹੁੰਦੇ ਪਤਨੀ ਵੀ ਹੁੰਦੀ ਹੈ ਅਸੀਂ ਸੁਲਖਣੀ ਨਾਲ ਫੱਡਾ ਵਿਆਹ ਰਚਾਇਆ ਸੀ ਤੁਹਾਡੇ ਬੱਚੇ ਵੀ ਹਨ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਹੈ। ਕੀ ਉਸ ਦੇ ਚ ਪਤਨੀ ਹੈ? ਕੀ ਉਸ ਦੇ ਚ ਬੱਚੇ ਹੈਗੇ ਨੇ? ਸਹਿਬ ਕਹਿੰਦੇ ਨਾ ਹਾਂ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ ਸ਼ਰਮ ਸੁਰਤ ਦੋਹੇ ਸਸੁਰ ਭਏ ਕਰਨੀ ਕਾਮਣ ਕਰਮਨ ਲੈ ਕਰਨੀ ਭਗਤੀ ਉੱਚਾ اخلاق ਆਚਰਨ ਇਹ ਭਗਤੀ ਮੇਰੀ ਕਾਮਣ ਹੈ ਮੇਰੇ ਨਾਲ ਰਹਿੰਦੀ ਹੈ ਅੱਠੇ ਪੈਰ ਮੇਰੇ ਨਾਲ ਰਹਿੰਦੀ ਭਗਤੀ ਰੂਪੀ ਕਾਮਣ ਦਾ ਜਨਮ ਕਿੱਥੋਂ ਹੋਇਆ ਸਹਿਬ ਕਿੰਨੇ ਸਾਹਾ ਸ਼ਰਮ ਸੁਰਤ ਦੋਹੇ ਸੱਸੁਰ ਭਏ ਸ਼ਰਮ ਮਿਹਨਤ ਸੁਰਤ ਸਿਆਣ ਵਿਚਾਰ ਟਿਕਾਓ ਇਕਾਗਰਤਾ ਮਿਹਨਤ ਰੂਪੀ ਸੋਹਰਾ ਤੇ ਸੁਰਤ ਰੂਪੀ ਸੱਸ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਸ ਦਾ ਨਾਂ ਹੈ ਭਗਤੀ ਸਾਹਿਬ ਕਹਿੰਦੇ ਨੇ ਇਹ ਮੇਰੀ ਕਾਮਣ ਹੈ ਇਹ ਮੇਰੀ ਇਸਤਰੀ ਹੈ ਇਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਕੀਤਾ ਹੈ ਨਿਜ ਭਗਤੀ ਸੀਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿਚਰ ਵਸੀ ਪਿਤਾ ਕੇ ਸਾਥ ਤਿਚਰ ਕੰਤ ਬਹੁ ਫਿਰੇ ਉਦਾਸ ਕਰ ਸੇਵਾ ਸਤਪੁਰਖ ਮਨਾਇਆ ਗੁਰਾਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਨੂੰ ਨਾਰ ਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਕਹਿੰਦੇ ਨੇ ਗਿਆਨ ਪੁਰਸ਼ ਹੈ ਭਗਤੀ ਇਸਤਰੀ ਹੈ ਗਿਆਨ ਦਾ ਜਨਮ ਤਰਕ ਤੋਂ ਹੈ ਸੰਸਿਆ ਤੋਂ ਹੈ ਭਗਤੀ ਦਾ ਜਨਮ ਸ਼ਰਧਾ ਤੋਂ ਹੈ ਇਸ ਵਾਸਤੇ ਅਸੀਂ ਅਕਸਰ ਦੇਖਦੇ ਹਾਂ ਕਿ ਇਸਤਰੀ ਜਗਤ ਵਿੱਚ ਸ਼ਰਧਾ ਪ੍ਰਧਾਨ ਹੁੰਦੀ ਹੈ ਪੁਰਸ਼ ਜਗਤ ਵਿੱਚ ਗਿਆਨ ਪ੍ਰਧਾਨ ਹੁੰਦਾ ਹੈ पर श्रद्धा तो हीणा ज्ञान अधुरा है और ज्ञान तो हीणी भक्ति भी अधूरी दोहा ने संपूर्ण होना है भारत दे ऋषि मुनिया ने ए चंगे बोल बोले ने के पुरुष भी अर्ध अंग है स्त्री भी अर्ध अंग है दोवे अर्ध अंग ने शरीर करके आकार करके ते ए अर्ध अंग है पर विचार करके सूक्ष्म देही करके भी अर्ध अंग है जितने चित तक पुरुष नु श्रद्धा ना मिल जाए ਪੁਰਸ਼ ਅਧੂਰਾ ਹੀ ਰਹਿੰਦਾ ਹੈ ਤਰਕ ਤੇ ਨਾਸਤਿਕਤਾ ਦੇ ਜਨਮ ਦਾਤੇ ਪੁਰਸ਼ ਨੇ ਔਰ ਅੰਧ ਵਿਸ਼ਵਾਸ ਤੇ ਭਟਕਦੇ ਹੋਏ ਜਿਹੜੇ ਮਨੁੱਖ ਨੇ ਇਹਨਾਂ ਨੇ ਇਸਨਾਂ ਦੇ ਇਸ ਤਾਦਾਦ ਇਸਤਰੀਆਂ ਦੀ ਜ਼ਿਆਦਾ ਹੋਵੇ ਕਿਉਂਕਿ ਸ਼ਰਧਾ ਹੈ ਗਿਆਨ ਨਹੀਂ ਪੁਰਸ਼ ਕੋਲ ਗਿਆਨ ਹੈ ਸ਼ਰਧਾ ਨਹੀਂ ਦੋਵੇਂ ਅਧੂਰੇ ਰਹਿ ਜਾਂਦੇ ਨੇ ਗਿਆਨ ਅੱਖ ਹੈ ਸ਼ਰਧਾ ਪੈਰ ਹੈ ਹੁਣ ਚੱਲਣ ਵਾਸਤੇ ਪੈਰ ਹੋਵਨ ਵੇਖਣ ਵਾਸਤੇ ਅੱਖ ਨਾ ਹੋਵੇ ਮਨੁੱਖ ਭਟਕ ਜਾਏਗਾ ਵੇਖਣ ਵਾਸਤੇ ਅੱਖ ਹੋਵੇ ਚੱਲਣ ਵਾਸਤੇ ਪੈਰ ਨਾ ਹੋਣ ਤਾਂ ਵੀ ਪਹੁੰਚਣਾ ਬਹੁਤ ਔਖਾ ਹੈ ਬਹੁਤ ਔਖਾ ਹੈ ਗਿਆਨ ਪੁਰਸ਼ ਹੈ ਭਗਤੀ ਇਸਤਰੀ ਹੈ ਜਦ ਕਿਸੇ ਮਨੁੱਖ ਦੇ ਅੰਦਰ ਚਾਹੇ ਉਹ ਇਸਤਰੀ ਹੈ ਤੇ ਚਾਹੇ ਉਹ ਪੁਰਸ਼ ਹੈ ਗਿਆਨ ਤੇ ਭਗਤੀ ਦੋਹਾਂ ਦਾ ਪ੍ਰਵੇਸ਼ ਹੋ ਜਾਏ ਦੋਹਾਂ ਦਾ ਆਵਤਨ ਹੋ ਜਾਏ ਉਹ ਮਨੁੱਖ ਪੂਰਨਪੁਰਖ ਹੋ ਜਾਂਦਾ ਹੈ ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ ਕਿਉਂਕਿ ਉਹਦੇ ਅੰਦਰ ਗਿਆਨ ਵੀ ਹੈ ਉਹਦੇ ਅੰਦਰ ਭਗਤੀ ਵੀ ਹੈ ਉਹਦੇ ਅੰਦਰ ਸ਼ਰਧਾ ਵੀ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਤਾ ਮਤ ਮਤ ਵਿਚਾਰ ਉਜਵਲ ਮਤ ਗਿਆਨ ਦਾ ਪਹਿਲੇ ਜ਼ਿਕਰ ਹੀ ਕਰ ਦਿੱਤਾ ਸ਼ਰਮ ਸੁਰਤ ਦੋਵੇਂ ਸੱਸਰੁ ਭਏ ਕਰਨੀ ਕਾਮਣ ਕਰਮੰਡਲ ਮਿਹਨਤ ਮੁਸ਼ਕਤ ਏ ਮੇਰਾ ਸਹਰ ਹੈ ਬਾਉ ਮੈਨੂੰ ਆਪਣੀ ਮਿਹਨਤ ਤੇ ਹੀ ਭਰੋਸਾ ਹੈ ਮੈਨੂੰ ਆਪਣੀ ਮੁਸ਼ਕਕਤ ਤੇ ਹੀ ਭਰੋਸਾ ਹੈ ਗੁਰਨਾਵਨਿਕ ਦੀ ਦੁਨੀਆ ਸੁਸਤ ਨਹੀਂ ਹੈ ਆਪ ਮੁਸ਼ਕਤ ਨੂੰ ਬੜੀ ਪ੍ਰਧਾਨਤਾ ਦਿੰਦੇ ਨੇ ਉਦਮ ਕਰੇਂਦਿਆਂ ਜੀਵ ਤੋਂ ਕਮਾਉਂਦਿਆਂ ਸੁਖ ਹੁੰਚ ਧਿਆਉਂਦਿਆਂ ਤੋਂ ਪ੍ਰਭੂ ਮਿਲ ਨਾਨਕ ਉਤਰੀ ਚਿੰਤ ਜਿਵੇਂ ਉਦਮ ਕਰਕੇ ਹੀ ਧਨ ਕਮਾਈਦਾ ਹੈ ਉਦਮ ਕਰਕੇ ਹੀ ਧਰਮ ਕਮਾਈਦਾ ਹੈ ਮੁਫਤ ਦੇਚ ਧਨ ਨਹੀਂ ਮਿਲਦਾ ਮੁਫਤ ਦੇਚ ਧਰਮ ਵੀ ਨਹੀਂ ਮਿਲਦਾ ਹੋ ਸਕਦਾ ਹੈ ਧਨ ਮੁਫਤ ਦੇਚ ਵੀ ਮਿਲ ਜਾਏ ਧਰਮ ਕਤਈ ਮੁਫਤ ਦੇਚ ਨਹੀਂ ਮਿਲਦਾ ਕਮਾਣਾ ਪੈਂਦਾ ਲਾਜ਼ਮੀ ਕਮਾਣਾ ਪੈਂਦਾ ਅਸੀਂ ਦੇਖ ਰਹੇ ਹਾਂ ਪਿਤਾ ਦਾ ਕਮਾਇਆ ਹੋਇਆ ਧਨ ਪੁੱਤਰ ਨੂੰ ਮਿਲ ਜਾਂਦਾ ਹੈ। ਕਈ ਵਾਰੀ ਦਾਦੇ ਦਾ ਕਮਾਇਆ ਹੋਇਆ ਧਨ ਪੋਤਰੇ ਨੂੰ ਮਿਲ ਜਾਂਦਾ ਹੈ ਪਰ ਧਰਮ ਤੇ ਸਵੈਮ ਕਮਾਉਣਾ ਪੈਂਦਾ ਹੈ। ਕਿਸੇ ਦਾ ਕਮਾਇਆ ਹੋਇਆ ਨਹੀਂ ਮਿਲ ਸਕਦਾ। ਇਸ ਵਾਸਤੇ ਸੰਸਾਰ ਵਿੱਚ ਧਨ ਵੱਧਦਾ ਜਾ ਰਿਹਾ ਹੈ, ਧਰਮ ਘਟਦਾ ਜਾ ਰਿਹਾ ਹੈ ਕਿਉਂਕਿ ਧਨ ਤੇ ਦੂਸਰੇ ਦਾ ਵੀ ਮਿਲ ਸਕਦਾ ਹੈ। ਪਿਓ ਦਾ ਧਨ ਪੁੱਤਰ ਨੂੰ ਮਿਲ ਗਿਆ। ਦਾਦੇ ਦਾ ਧਨ ਪੋਤਰੇ ਨੂੰ ਮਿਲ ਗਿਆ। ਧਨ ਦੀ ਲਾਟਰੀ ਵੀ ਨਿਕਲ ਆਉਂਦੀ ਹੈ। ਧਰਮ ਦੀ ਲਾਟਰੀ ਨਹੀਂ ਨਿਕਲਦੀ। ਧਰਮ ਤੇ ਸਵੈਮ ਕਮਾਉਣਾ ਪੈਂਦਾ ਹੈ। ਆਤ ਕਮਾਣਾ ਪੈਂਦਾ ਹੈ ਮਿਹਨਤ ਕਰਕੇ ਕਮਾਣਾ ਪੈਂਦਾ ਹੈ ਔਰ ਇਹ ਨਿਜੀ ਸੰਪਦਾ ਖੁਦ ਨਿਜੀ ਹੱਥਾਂ ਨਾਲ ਸੰਗ੍ਰਹਿ ਕਰਨੀ ਪੈਂਦੀ ਹੈ ਇਸ ਵਾਸਤੇ ਸੰਸਾਰ ਵਿੱਚ ਧਨ ਵੱਧਦਾ ਜਾ ਰਿਹਾ ਹੈ ਔਰ ਦਿਨ ਬਦਨ ਧਰਮ ਘਟਦਾ ਜਾ ਰਿਹਾ ਹੈ ਇੱਥੇ ਧਰਮ ਜੋ ਹੈ ਪਿਓ ਪੁੱਤਰ ਨੂੰ ਨਹੀਂ ਦੇ ਸਕਦਾ ਔਰ ਪੁੱਤਰ ਵੀ ਪਿਤਾ ਨੂੰ ਨਹੀਂ ਦੇ ਸਕਦਾ ਧਨ ਐਸਾ ਹੈ ਕਿ ਪੁੱਤਰ ਨੇ ਕਮਾਇਆ ਉਹ ਪਿਤਾ ਦੀ ਝੋਲੀ 'ਚ ਪਾ ਸਕਦਾ ਹੈ ਔਰ ਪਿਤਾ ਨੇ ਕਮਾਇਆ ਉਹ ਪੁੱਤਰ ਦੇ ਹੱਥਾਂ 'ਚ ਦੇ ਸਕਦਾ ਹੈ ਪਰ ਧਰਮ ਸਵੈਮਕਮਾਣਾ ਕਹਿੰਦਾ ਹੈ ਕਿ ਉਹ ਪੁੱਤਰ ਨੂੰ ਨਹੀਂ ਦੇ ਸਕਦਾ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਇਸ ਦਾ ਇਤਿਹਾਸਿਕ ਸਬੂਤ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਬੜੀ ਕੋਸ਼ਿਸ਼ ਸੀ ਕਿ ਮੇਰਾ ਜਿਹੜਾ ਵੱਡਾ ਪੁੱਤਰ ਹੈ ਰਿਥੀਚੰਦ ਇਹ ਵੀ ਨਾਮ ਦਾ ਰਸੀਆ ਬਣੇ ਇਹ ਵੀ ਬਾਣੀ ਪੜੇ ਇਹ ਵੀ ਪਰਮਾਤਮਾ ਨਾਲ ਜੁੜੇ ਪਰ ਨਹੀਂ ਉਹ ਝਗੜਦਾ ਹੀ ਰਿਹਾ ਉਹ ਨਾਸਤਿਕ ਹੀ ਰਿਹਾ ਉਹ ਕਲੇਸ਼ ਪਾੰਦਾ ਰਿਹਾ ਉਹਦੇ ਸੰਬੰਧ ਵਿੱਚ ਮਹਾਰਾਜ ਦੇ ਬੋਲ ਵੀ ਨੇ ਕਾਹੇ ਪੁੱਤ ਜਗਰਤ ਹੋ ਸੰਗ ਬਾਪ ਜਿਨਕੇ ਜਨੇ ਬੜੀਰੇ ਤੂੰ ਹੋ ਤਿੰਸੋਂ ਝਗਰਤ ਪਾਪ ਉਹ ਲੜਦਾ ਹੀ ਰਿਹਾ ਝਗੜਦਾ ਰਿਹਾ ਇੱਛਾ ਖਾਇਸ਼ ਹੋਣ ਦੇ باوجود ਵੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਿਥੀ ਚੰ ਭਗਤ ਨਾ ਬਣ ਸਕਿਆ ਸੰਤ ਨਾ ਬਣ ਸਕਿਆ ਧਰਮੀ ਨਾ ਬਣ ਸਕਿਆ ਇੱਥੇ ਪਿਤਾ ਪੁੱਤਰ ਦੀ ਝੋਲੀ 'ਚ ਨਹੀਂ ਪਾ ਸਕਿਆ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਾਮ ਦਾ ਰਸ ਮੇਰੇ ਕੋਲ ਹੈ ਜੋ ਧਰਮ ਮੇਰੇ ਕੋਲ ਹੈ ਉਹ ਮੇਰੇ ਬਾਪੂ ਕੋਲ ਵੀ ਹੋਵੇ ਉਹ ਮੇਰੇ ਪਿਤਾ ਕੋਲ ਵੀ ਹੋਵੇ ਪਰ ਨਹੀਂ ਹਰਨਾਕਸ਼ ਇਸ ਦੌਲਤ ਤੋਂ ਵਾਂਝਾ ਹੀ ਰਹਿ ਗਿਆ ਜੋ ਨਾਮ ਦੀ ਦੌਲਤ ਪ੍ਰਹਿਲਾਦ ਕੋਲ ਸੀ ਉਹ ਹਰਨਾਕਸ਼ ਕੋਲ ਨਹੀਂ ਸੀ ਚਾਹਦੇ ਸਨ ਪ੍ਰਹਿਲਾਦ ਕਿ ਮੇਰੇ ਬਾਪੂ ਕੋਲ ਵੀ ਹੋਵੇ ਪਰ ਗੱਲ ਨਹੀਂ ਬਣੀ ਚਾਹਦੇ ਸਨ ਗੁਰੂ ਰਾਮਦਾਸ ਜੀ ਮਹਾਰਾਜ ਮੇਰੇ ਪੁੱਤਰ ਕੋਲ ਵੀ ਹੋਵੇ ਪਰ ਗੱਲ ਨਾ ਬਣੀ ਇੱਥੇ ਇੱਕ ਦੂਜੇ ਨੂੰ ਇਹ ਦੌਲਤ ਦਿੱਤੀ ਨਹੀਂ ਜਾ ਸਕਦੀ ਸਵੈਮ ਕਮਾਣੀ ਪੈਂਦੀ ਹੈ ਆਪ ਕਮਾਣੀ ਪੈਂਦੀ ਹੈ ਮਨੁੱਖ ਉਸੇ ਦਿਨ ਪੂਰਨ ਬਣਦਾ ਹੈ ਧਾਰਮਿਕ ਤੌਰ ਤੇ ਉਸੇ ਦਿਨ ਧਨਵਾਨ ਬਣਦਾ ਹੈ ਜਿਸ ਦਿਨ ਉਸ ਦੇ ਕੋਲ ਗਿਆਨ ਵੀ ਹੋਵੇ ਔਰ ਸ਼ਰਦਾ ਵੀ ਹੋਵੇ ਅੰਦਰੋਂ ਪੂਰਨ ਹੋ ਜਾਂਦਾ ਹੈ ਤੋਂ ਸਹਿਬ ਕਹਿੰਦੇ ਨੇ ਮਿਹਨਤ ਮੁਸ਼ਕਕਤ ਇਹ ਮੇਰਾ ਸਹੁਰਾ ਸੁਰਤ ਮੇਰੀ ਸੱਸ ਹੈ ਇਹਨਾਂ ਦੇ ਸੰਯੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਸ ਦਾ ਨਾਮ ਹੈ ਭਗਤੀ ਸਹਿਬ ਕਹਿੰਦੇ ਨੇ ਉਹ ਮੇਰੀ ਕਾਮਣ ਹੈ ਕਰਨੀ ਕਾਮਣ ਹੈ ਕਰਮਨ ਲੈ ਤਾਂ ਤ੍ਰਿਕਤਾ ਜੀ ਬੋਲ ਉੱਠੇ ਨਾਨਕ ਜੀ ਸੁਲਖਣੀ ਦੇ ਨਾਲ ਵਿਆਹ ਅਸੀਂ ਕਰਾਇਆ ਸੀ ਭਗਤੀ ਰੂਪੀ ਕਾਮਣ ਨਾਲ ਵਿਆਹ ਕਿਸ ਨੇ ਕਰਾਇਆ ਔਰ ਕਦੋਂ ਹੋਇਆ ਗੁਰੂ ਨਾਨਕ ਇਸ ਦੇ ਸੰਬੰਧ ਵਿੱਚ ਵੀ ਦੱਸਦੇ ਨੇ ਸਹਿਬ ਕਹਿੰਦੇ ਨੇ ਸਾਹਾ ਸੰਜੋਗ ਵਿਆਹ ਵਿੰਜੋ ਸਤਪੁਰਸ਼ਾਂ ਦਾ ਜੋ ਸੰਜੋਗ ਹੋਇਆ ਜੋ ਸਤਸੰਗ نصیਬ ਹੋਇਆ ਇਹ ਮੇਰੀ ਮੰਗਣੀ ਹੋਈ ਸੀ ਸਤਪੁਰਸ਼ਾਂ ਦੀ ਸਹੋਬਤ ਵਿੱਚ ਮੈਂ ਬੈਠਾ ਤਾਂ ਭਗਤੀ ਨਾਲ ਰਿਸ਼ਤਾ ਜੁੜਿਆ ਸਤ ਸੰਗ ਦਾ ਸੰਜੋਗ ਮੇਰੀ ਮੰਗਣੀ ਹੋਈ ਸੀ ਤੇ ਜਦ ਵਿਕਾਰਾਂ ਦਾ ਵਿయోగ ਹੋ ਗਿਆ ਦੁਰਾਚਾਰ ਨਿਕਲ ਗਏ ਦੁਸ਼ ਕਰਮ ਢਹਿ ਗਏ ਤਾਂ ਮੇਰਾ ਵਿਆਹ ਹੋ ਗਿਆ ਤੇ ਮੇਰਾ ਵਿਆਹ ਹੋਇਆ ਦੁਸ਼ ਕਰਮ ਦੇ ਖਤਮ ਹੁੰਦਿਆਂ ਗਲਤ ਵਿਚਾਰਾਂ ਦੇ ਖਤਮ ਹੁੰਦਿਆਂ ਗਲਤ ਕਰਮ ਦੇ ਮਿਟਦਿਆਂ ਹੀ ਭਗਤੀ ਪ੍ਰਗਟ ਹੋ ਗਈ ਭਗਤੀ ਮੈਨੂੰ ਮਿਲ ਗਈ ਸਾਹਾ ਸੰਜੋਗ ਵਿਆਹ ਵਿਜੋਗ ਸਤਿਪੁਰਸ਼ਾਂ ਦੇ ਸੰਜੋਗ ਨਾਲ ਰਿਸ਼ਤਾ ਜੁੜਿਆ ਸੀ ਗੁਲਿਸਤਾਨ ਦੇ ਚਿਕਬੌਲ ਬੜਾ ਕੀਮਤੀ ਹੈ ਈਰਾਨ ਦੇ ਪ੍ਰਸਿੱਧ ਸੰਤ ਸ਼ੇਖ ਸਾਦੀ ਦੀ ਇਹ ਮਹਾਨ ਰਚਨਾ ਗੁਲਿਸਤਾਨ ਕਹਿੰਦੇ ਨੇ ਉਹ ਇੱਕ ਦਿਨ ਬੈਠੇ ਸਨ ਹੱਥ ਧੋ ਰਹੇ ਸਨ ਮਿੱਟੀ ਦੇ ਨਾਲ ਕੋਲ ਬੈਠੇ ਉਹਨਾਂ ਦੇ شاਗਿਰਦ ਉਹ ਪੁੱਛਦੇ ਨੇ ਉਸਤਾਦ ਜੀ ਵਡੇ ਚਿਹਰੇ ਤੇ ਹਰ ਵਕਤ ਮਸਤੀ ਰਹਿੰਦੀ ਹੈ ਰੌਣਕ ਰਹਿੰਦੀ ਹੈ ਤੁਸੀਂ ਖੁਸ਼ ਰਹਿੰਦੇ ਹੋ ਆਨੰਦ ਵਿੱਚ ਰਹਿੰਦੇ ਹੋ ਜਦ ਕਿ ਅਠੇ ਪੈਰ ਆਪਣੇ ਆਪ ਨੂੰ ਖੁਸ਼ ਰੱਖਣਾ ਬੜੀ ਔਖੀ ਗੱਲ ਹੈ ਪਰ ਤੁਸੀਂ ਅਠੇ ਪੈਰ ਖੁਸ਼ ਰਹਿੰਦੇ ਹੋ ਅਠੇ ਪੈਰ ਪ੍ਰਸੰਨ ਰਹਿੰਦੇ ਹੋ ਅਠੇ ਪੈਰ ਖੇੜੇ ਤੇ ਮਸਤੀ ਵਿੱਚ ਰਹਿੰਦੇ ਹੋ ਆਖਿਰ ਫੜੇ ਕੋਲ ਐਸੀ ਕੀ ਚੀਜ਼ ਸਾਨੂੰ ਵੀ ਇਹ ਰਾਜ਼ ਦੱਸੋ ਤਾਂ ਕਹਿੰਦੇ ਨੇ ਜੋ ਮਿੱਟੀ ਹੱਥਾਂ ਦੇ ਸੀ ਸ਼ੇਖ ਸਾਦੀ ਦੇ ਉਸ ਮਿੱਟੀ ਨੂੰ ਆਪ ਸੁੰਘਣ ਲੱਗ ਪਏ। ਕਾਫੀ ਦੇਰ ਤੱਕ ਸੁੰਘਦੇ ਰਹੇ। شاਗਿਰਦ ਕਹਿੰਦੇ ਰਹੇ, "ਉਸਤਾਦ ਜੀ, ਸਾਨੂੰ ਦੱਸੋ ਕਿ ਫੜੇ ਕੋਲ ਇਤਨੀ ਪ੍ਰਸੰਤਾ ਕਿਸ ਤਰ੍ਹਾਂ ਹੈ? ਇਤਨਾ ਖੇੜਾ ਕਿਸ ਤਰ੍ਹਾਂ ਹੈ?" ਸ਼ੇਖ ਸਾਦੀ ਕਹਿਣ ਲੱਗੇ, "ਤੁਹਾਡਾ ਸਵਾਲ ਮੈਂ ਮਿੱਟੀ ਤੇ ਕੀਤਾ ਹੈ। ਮਿੱਟੀ ਬੋਲੇਗੀ। ਮੈਂ ਦੱਸਾਂਗਾ।" ਹੈਰਾਨ ਨੇ ਵਿਦਿਆਰਥੀ ਪਰ ਬੜੀ ਸੁੰਦਰ ਨਜ਼ਮ ਦੇ ਰਾਹੀਂ ਵਿਦਿਆਰਥੀਆਂ ਨੂੰ ਸਮਝਾਇਆ ਹੈ। 이란 ਦੇ ਇਸ ਪ੍ਰਸਿੱਧ ਸੰਤ شیخ 사딘 ਗਿਲੇ ਖੁਸ਼ਬੂ ਬਰ ਹਮਾਮ ਰੋਜ਼ੇ ਰਸੀਦ ਅਜ਼ ਦਸਤੇ ਮਹਿਬੂਬ ਬਦਸਤ ਕਹਿੰਦਾ ਹੈ ਕਿ ਇੱਕ ਦਿਨ ਘਰ ਵਾਲੀ ਦੇ ਹੱਥੋਂ ਮੈਨੂੰ ਖੁਸ਼ਬੂਦਾਰ ਮਿੱਟੀ ਹੱਥ ਧੋਣ ਵਾਸਤੇ ਪ੍ਰਾਪਤ ਹੋਈ ਗੁਫਤਨ ਤੋ ਮੁਸ਼ਕੀ ਅੰਬਰ ਯਾ ਅੰਬੀਰੀ ਕਿ ਅਜ਼ ਖੁਸ਼ਬੂ ਦਿਲਾ ਵੀ ਜ਼ੇਤਮਸਤਮ ਸ਼ੇਖ ਸਾਦੀ ਸਾਹਿਬ ਕਹਿੰਦੇ ਮੈਂ ਬੋਲਿਆ ਉਸ ਮਿੱਟੀ ਨੂੰ ਆਖਿਆ ਬਸ ਤੂੰ ਮੁਸ਼ਕੀ ਹੈ ਅੰਬਰ ਹੈ ਅੰਬੇਰੀ ਹੈ ਆਇਆ ਕਿਹੜਾ ਸੰਤ ਹੈ ਕਿਹੜਾ ਅਤਰ ਹੈ ਤੂੰ ਕਿਉਂਕਿ ਤੇਰੀ ਸੁਗੰਧੀ ਨੇ ਮੇਰੇ ਦਿਲ ਦਿਮਾਗ ਨੂੰ ਮੋਹਤਰ ਕਰ ਦਿੱਤਾ ਐ ਤੇ ਤੂੰ ਮਿੱਟੀ ਮੁਸ਼ਕੀ ਅੰਬਰ ਅੰਬੇਰੀ ਗਜ਼ਨ ਕਾਬਲ ਦੇਚ ਜੋ ਅਤਰ ਵਰਤੇ ਜਾਂਦੇ ਨੇ ਉਹਨਾਂ ਦੇ ਨਾਮ ਨੇ ਪ੍ਰਾਚੀਨ ਸਮੇਤ ਗੁਫਤੰ ਤੂੰ ਮੁਸ਼ਕੀ ਅੰਬਰ ਜਾਂ ਅੰਬੇਰੀ ਕੀ ਅਜ਼ ਖੁਸ਼ਬੂ ਦਿਲਾਵੀ ਜ਼ੇਤਮ ਉਸਤਮ ਦਸਤੇ ਸਹੀ ਤੁ ਮੁਸ਼ਕੀ ਹੈ ਅੰਬਰ ਹੈ ਅੰਬੀਰੀ ਹੈ ਕੌਣ ਹੈ ਕਿਉਂਕਿ ਤੇਰੀ ਸੁਗੰਧੀ ਨੇ ਮੇਰੇ ਦਿਲ ਦਿਮਾਗ ਨੂੰ ਮੁਅੱਤਰ ਕਰ ਦਿੱਤਾ ਸ਼ੇਖ ਸਾਦੀ ਲਿਖਦੈ ਮਿੱਟੀ ਬੋਲੀ ਬਾਉ ਗੁਫਤਾ ਮਨ ਗਿਲੇ ਨਾ ਚੀਜ਼ ਬੋਨਮ ਵਲੇਕਿਨ ਮੁਦਤੇ ਬਾਗੁਲ ਨਿਸ਼ਸਤਮ ਮਿੱਟੀ ਬੋਲੀ ਐ ਸ਼ੇਖ ਐ ਫਕੀਰ ਸਾਈਂ ਮੈਂ ਇੱਕ ਨਾ ਚੀਜ਼ ਮਿੱਟੀ ਹਾਂ ਬਾ ਗੁਫਤਾ ਮਨ ਗਿਲੇ ਨਾ ਚੀਜ਼ ਬੋਦਮ ਗਿਲੇ ਮਿੱਟੀ ਮੈਂ ਇੱਕ ਨਾ ਚੀਜ਼ ਮਿੱਟੀ ਹਾਂ ਵਲੇਕਿਨ ਮੁਦਤੇ ਬਾਗੁਲ ਨਿਸ਼ਸਤਮ ਪਰ ਮੈਂ ਇੱਕ ਖਾਸ ਸਮੇਂ ਤੱਕ ਫੁੱਲਾਂ ਦੇ ਕੋਲ ਰਹੀ ਹਾਂ ਫੁੱਲਾਂ ਦੀ ਜੜਾਂ ਦੇ ਵਿੱਚ ਰਹੀ ਹਾਂ ਫੁੱਲਾਂ ਦੀ ਸੰਗਤ ਕੀਤੀ ਹੈ ਜਮਾਲੇ ਹਮਨਸ਼ੇ ਦਰਮਨ ਅਸਰ ਕਰਦ ਵਗਰਨਾ ਮਨ ਹਮਾ ਖਾਕਮ ਕੇ ਹਸਤਮ ਫੁੱਲਾਂ ਦੀ ਸੰਗਤ ਕਰਕੇ ਫੁੱਲਾਂ ਦੀ ਨੇੜ ਕਰਕੇ ਮੇਰੇ ਵਿੱਚ ਵੀ ਸੁਗੰਧੀ ਆ ਗਈ ਹੈ ਮਹਿਕ ਆ ਗਈ ਹੈ ਵਰਨਾ ਮੈਂ ਤੇ ਇੱਕ ਨਾਚੀਜ਼ ਮਿੱਟੀ ਹਾਂ ਤੇ ਸ਼ੇਖ ਸਾਦੀ ਸਾਹਿਬ ਕਹਿਣ ਲਗੇ ਮੈਂ ਇੱਕ ਨਾਚੀਜ਼ ਮਿੱਟੀ ਦਾ ਪਤਲਾ ਸਤਪੁਰਸ਼ਾਂ ਦੀ ਸਹੋਬਤ ਕਰਕੇ ਇਹ ਗੁਣਾਂ ਦੀ ਸੁਗੰਧੀ ਮੇਰੇ ਅੰਦਰ ਪੈਦਾ ਹੋਈ ਹੈ ਇਹ ਜੋ ਮਹਿਕ ਹੈ ਇਹ ਮੇਰੀ ਆਪਣੀ ਨਹੀਂ ਕਿਸੇ ਤੋਂ ਮਿਲੀ ਹੈ ਇਹ ਜੋ ਚਮਕ-ਦਮਕ ਮੇਰੇ ਕੋਲ ਹੈ ਇਹ ਮੇਰੀ ਆਪਣੀ ਨਹੀਂ ਮੈਨੂੰ ਕਿਸੇ ਤੋਂ ਮਿਲੀ ਹੈ ਤੋ ਸਾਈਂ ਗੁਰ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਸਤਪੁਰਸ਼ਾਂ ਦੀ ਜੋ ਸਹਬਤ ਨਸੀਬ ਹੋਈ ਇਹ ਮੇਰੀ ਮੰਗਣੀ ਹੋਈ ਔਰ ਸੰਸਾਰਿਕ ਵਿਕਾਰਾਂ ਦਾ ਜੋ ਤਿਆਗ ਹੋ ਗਿਆ ਇਹ ਮੇਰਾ ਵਿਆਹ ਹੋਇਆ ਤੋ ਤ੍ਰਿਪਤਾ ਜੀ ਨੇ ਪੁੱਛ ਲਿਆ ਪੁੱਤਰ ਨਾਨਕ ਇਸ ਭਗਤੀ ਰੂਪੀ ਕਾਮਣ ਨੇ ਕਿਸੇ ਸੰਤਤ ਨੂੰ ਵੀ ਜਨਮ ਦਿੱਤਾ ਹੈ ਤੁਹਾਡੀ ਕੋਈ ਔਲਾਦ ਵੀ ਹੈ ਤੁਹਾਡਾ ਕੋਈ ਬੱਚਾ ਵੀ ਹੈ ਕਿਉਂਕਿ ਪਰਿਵਾਰ ਬੱਚੇ ਤੋਂ ਬਿਨਾ ਵੀ ਤੇ ਅਧੂਰ ਹੈ ਸਹਿਬ ਕਹਿੰਦੇ ਨਾ ਹਾਂ ਸੱਚ ਸੰਤਤ ਕਹੋ ਨਾਨਕ ਜੋ ਇਸ ਭਗਤੀ ਰੂਪੀ ਕਾਮਣ ਨੇ ਸੱਚ ਰੂਪੀ ਪੁੱਤਰ ਨੂੰ ਜਨਮ ਦਿੱਤਾ ਗਿਆਨ ਰੂਪੀ ਪੁੱਤਰ ਨੂੰ ਜਨਮ ਦਿੱਤਾ ਈਸ਼ਵਰ ਨੂੰ ਜਨਮ ਦਿੱਤਾ ਹੈਰਾਨ ਹੋ ਵੋਗੇ ਕਿ ਈਸ਼ਵਰ ਦੇ ਨਾਮ ਭਗਤ ਲੋਕ ਰੱਖਦੇ ਨੇ ਹੁਣ ਮਾਂ ਬਾਪ ਬੱਚਿਆਂ ਦੇ ਨਾਮ ਰੱਖਦੇ ਨੇ ਪਰ ਭਗਤ ਰੱਬ ਦੇ ਨਾਮ ਰੱਖਦੇ ਨੇ ਜੋ ਜਗਤ ਪਿਤਾ ਇਹ ਗੱਲ ਉਲਟੀ ਹੈ ਮਾਂ ਬਾਪ ਬੱਚਿਆਂ ਨੂੰ ਜਨਮ ਦੇ ਦਿੰਦੇ ਨੇ ਭਗਤ ਰੱਬ ਨੂੰ ਜਨਮ ਦੇਂਦੈ ਸਾਧੂ ਸਤਮ ਜਾਣੋ ਨਾਨਕ ਪ੍ਰੇਤ ਕਾਰਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕਹਿਣਾ ਅਗਰ ਸਾਧੂ ਤੇ ਭਗਤ ਨਾ ਆਵਨ ਤੋ ਈਸ਼ਵਰ ਦੀ ਹੋਂਦ ਦਾ ਕੋਈ ਪਤਾ ਵੀ ਨਹੀਂ ਚਲੇਗਾ ਇਹ ਉਹ ਹੀ ਪ੍ਰਗਟ ਕਰਦੇ ਨੇ ਉਸ ਦੀ ਹੋਂਦ ਨੂੰ ਉਸ ਦੀ ਅਸਲੀਅਤ ਨੂੰ ਉਸ ਦੀ ਵਾਸਤਵਿਕਤਾ ਨੂੰ ਜਗਤ ਦੇ ਸਾਹਮਣੇ ਰੱਖਦੇ ਨੇ ਤੋ ਸਚ ਰੂਪੀ ਪੁੱਤਰ ਨੂੰ ਜਨਮ ਦਿੱਤਾ ਹੈ ਗਿਆਨ ਰੂਪੀ ਪੁੱਤਰ ਨੂੰ ਜਨਮ ਦਿੱਤਾ ਹੈ ਕਹੋ ਨਾਨਕ ਜੋਗ ਮੈਂ ਇਸੇ ਹੀ ਪਰਿਵਾਰ ਜੋਗਾ ਮੁਖਤਸਰ ਇਸ ਪਰਿਵਾਰ ਦੀ ਤਫਸੀਲ ਗੁਰੂ ਨਾਨਕ ਦਾ ਕਹਿਣਾ ਹੈ ਜਿੱਥੇ ਸਤਸੰਗ ਹੋਵੇਗਾ ਉੱਥੇ ਚੰਗੀ ਮਤ ਹੋਵੇਗੀ ਜਿੱਥੇ ਚੰਗੀ ਮਤ ਹੋਵੇਗੀ ਉੱਥੇ ਸੰਤੋਖ ਹੋਵੇਗਾ ਜਿੱਥੇ ਸੰਤੋਖ ਹੋਵੇਗਾ ਉੱਥੇ ਆਪਣੀ ਮਿਹਨਤ ਤੇ ਭਰੋਸਾ ਹੋਵੇਗਾ ਜਿੱਥੇ ਆਪਣੀ ਮਿਹਨਤ ਤੇ ਹੀ ਭਰੋਸਾ ਹੋਵੇਗਾ ਭ੍ਰਾਲਵਤ ਤੇ ਭਰੋਸਾ ਹੋਵੇਗਾ ਉੱਥੇ ਸੁਰਤ ਦੇ ਵਿੱਚ ਇਕਾਗਰਤਾ ਹੋਵੇਗੀ ਜਿੱਥੇ ਸੁਰਤ ਦੇ ਵਿੱਚ ਇਕਾਗਰਤਾ ਹੋਵੇਗੀ ਉੱਥੇ ਵਿਕਾਰਾਂ ਦਾ ਤਿਆਗ ਹੋਵੇਗਾ ਜਿੱਥੇ ਵਿਕਾਰਾਂ ਦਾ ਤਿਆਗ ਹੋਵੇਗਾ ਉੱਥੇ ਭਗਤੀ ਹੋਵੇਗੀ ਔਰ ਜਿੱਥੇ ਭਗਤੀ ਹੋਵੇਗੀ ਉੱਥੇ ਗਿਆਨ ਹੋਵੇਗਾ ਔਰ ਜਿੱਥੇ ਗਿਆਨ ਹੋਵੇਗਾ ਉੱਥੇ ਪ੍ਰਮਾਤਮਾ ਆਪ ਹੋਵੇਗਾ